ਦੇਖੋ ਜ਼ਿੰਦਗੀ ਜਿੰਨੀ ਮਿਲ ਜੇ ਉਹਨੀ ਥੋੜੀ ਹੁੰਦੀ ਆ ਔਰ ਮਾਪੇ ਬੰਦਾ ਜਿੰਨੀ ਮਰਜੀ ਉਮਰ ਦਾ ਹੋ ਜੇ ਜਦ ਤੱਕ ਮਾਪੇ ਉਹਦੋਂ ਤੱਕ ਉਹਨੂੰ ਲੱਗਦਾ ਹੈ ਹਮੇਸ਼ਾ ਉਹਨੂੰ ਬੱਚਾ ਹੀ ਲੱਗਦਾ ਆਪਣਾ ਸੋ ਪਰ ਮਹਾਰਾਜ ਦੀ ਕਿਰਪਾ ਵੀ ਬੜੀ ਲੰਬੀ ਉਮਰ ਭੋਗੀ ਹੈ ਬਜ਼ੁਰਗਾਂ ਨੇ ਔਰ ساری ਉਮਰ ਕਿਰਤ ਕਰੀਏ ਔਰ ਕਿਰਤ ਕਰਨ ਤੋਂ ਬਾਅਦ ਉਹਨਾਂ ਦੇ ਬੱਚੇ ਇਹਨਾਂ ਮਕਾਮਾਂ ਤੇ ਪਹੁੰਚੇ ਬੜੇ ਖੁਸ਼ੀ-ਖੁਸ਼ੀ ਮਾਰਦੇ ਚਰਨਾਂ 'ਚ ਗਏ ਹਰੇਕ ਮਾਪੇ ਦਾ ਸੁਪਨਾ ਹੁੰਦਾ ਆ ਪੂਰਾ ਹੋ ਗਿਆ ਉਹਨਾਂ ਦਾ ਆ ਤੇ ਦੇਬ ਸਾਡੀ ਬੜੀ ਪੁਰਾਣੀ ਸਾਂਝ ਤੇ ਅਸੀਂ ਪੁਰਾਣੇ ਸੱਜਣ ਉਹਦੀ ਜ਼ਿੰਦਗੀ ਬੜੀ ਹਾਰਡ ਵਰਕ ਕਰਿਆ ਉਹ ਬੜਾ ਲੰਮਾ ਸਫ਼ਰ ਤੈਅ ਕਰਕੇ ਦਾਣਾ ਪਾਣੀ ਪਰ ਖਿੱਚ ਲਿਆ ਇਹ ਕੀ ਹੁੰਦਾ ਨਾ ਜਦੋਂ ਅਸੀਂ ਜ਼ਿੰਦਗੀ 'ਚ ਕਾਮਯਾਬ ਹੁੰਨੇ ਆ ਉਹਦੇ ਪਿੱਛੇ ਜਿਹੜੀ ਅਸਲੀ ਵਜ੍ਹਾ ਹੁੰਦੀ ਹੈ ਨਾ ਉਹ ਮਾਪੇ ਦਾ ਕਰਮ ਹੁੰਦਾ ਹੈ ਉਹਨਾਂ ਦੀ ਕਮਾਈ ਬੱਚਿਆਂ ਦੇ ਕੰਮ ਆਉਂਦੀ ਹੈ ਜਿਹੜੀ ਇਸ ਜਨਰੇਸ਼ਨ ਨੇ ਕਰਨੀ ਹੈ ਕਮਾਈ ਉਹ ਅਗਲਿਆਂ ਦੇ ਕੰਮ ਆਉਂਦੀ ਹੈ ਬੀਜ ਜਿਹਾ ਉਹਨਾਂ ਦੇ ਹੋਇਆ ਚੰਗੇ ਸੰਸਕਾਰ ਦਿੰਦੇ ਆ ਲਿਆਕਤ ਦਤੀ ਹੈ ਮਿੱਠ ਬੋਲੀ ਜਿਹੜੀ ਹੈ ਔਰ ਜਿਹੜਾ ਸਮਾਜਿਕ ਪੱਧਰ ਤੇ ਲੋਕਾਂ 'ਚ ਵਿਚਰਦਾ ਸੇਵਾ ਕਰਨਾ ਉਹ ਇਸ ਲਈ ਹਿਸਿਆ ਹੁੰਦਾ ਕਿ ਮਾਪੇ ਦਾ ਕਰਮ ਹੈ ਅਰ ਭਰਾ ਜੀ ਕਿ ਕੁੜੀ ਪਹੁੰਚੋ ਕਿੰਨੇ ਟਾਈਮ ਦੀ ਜਿਹੜੀ ਹੈਗਾ ਦੋਸਤੀ ਆਪਣੀ ਸਾਡੀ ਤਾਂ ਬੜੀ ਪੁਰਾਣੀ ਸਾਜ ਹੈ 25 ਸਾਲ ਹੋ ਚੱਲੇ 25 ਸਾਲ ਹੋ ਗਏ ਹਾਂ ਤਾਂ ਦੇਵ ਸਾਡਾ ਸੱਜਣਾ ਹੈ ਇਹ ਅੱਜ ਜਿਹੜੀ ਅਜੋਕ ਜਿਹੜੀ ਅੱਜ ਸਾਡੀ ਸਰਕਾਰ ਹੈ ਇਹ ਉਹਦੇ ਚ ਵਿਧਾਇਕ ਹੈ ਔਰ ਮੈਂ ਨਿੱਜੀ ਤੌਰ ਤੇ ਕਿਸਾਨ ਮਜ਼ਦੂਰ ਇਕਤਾਲੀਆਂ ਉਹ ਜ਼ਿੰਦਾਬਾਦ ਸੀ ਹੈ ਤੇ ਰਹਿਣਾ ਔਰ ਹਮੇਸ਼ਾ ਹੀ ਮੈਂ ਤਾਂ ਕਿਸਾਨਾਂ ਨਾਲ ਹੀ ਹਾਂ ਔਰ ਮੈਂ ਅਕਸਰ ਇਹ ਦਿਨ ਜਦੋਂ ਅਸੀਂ ਬੈਠਦੇ ਹਾਂ ਕਿਤੇ ਕਿਸੇ ਸਮਾਗਮ ਤੇ ਆ ਮਿੱਤਰਤਾ ਦੇ ਤੌਰ ਤੇ ਕੱਠੇ ਹੋ ਨੇ ਤਾਂ ਮੈਂ ਅਕਸਰ ਇਹ ਕਹਿਣਾ ਹੁੰਦਾ ਕਿ ਔਰ ਮਾਲਕ ਨੇ ਤੁਹਾਡੀ ਸੁਣੀ ਹੈ ਤਾਂ ਡਟ ਕੇ ਕਿਸਾਨਾਂ ਮਜ਼ਦੂਰਾਂ ਦੀ ਸਪੋਰਟ ਕਰੋ ਕਿਸਾਨਾਂ ਨੂੰ ਵੀ ਹੱਕ ਮਿਲੇ ਔਰ ਮਜ਼ਦੂਰ ਦੀ ਵੀ ਦਿਹਾੜੀ ਫਿਕਸ ਹੋਵੇ ਕਿਉਂਕਿ ਮਜ਼ਦੂਰ ਸਭ ਤੋਂ ਵੱਧ ਕੰਮ ਕਰਦਾ ਹੈ ਤੇ ਉਹਨੂੰ ਸਭ ਤੋਂ ਘੱਟ ਦਿਹਾੜੀ ਮਿਲਦੀ ਹੈ ਉਹ ਜਿੰਨੀ ਸਰਕਾਰ ਨਿਸ਼ਚਿਤ ਕਰੇ ਆਪਣੇ ਆਪਣੇ ਵੱਲੋਂ ਕੋਈ ਕੋਟਾ ਰੱਖੇ ਤਾਂ ਉਹਨਾਂ ਉਹਨਾਂ ਨੂੰ ਉਸ ਤਰ੍ਹਾਂ ਦਾ ਮਾਰਕ ਮਿਲਣਾ ਚਾਹੀਦਾ ਉਹਨਾਂ ਨੂੰ ਵੀ ਉਸ ਤਰ੍ਹਾਂ ਸਜਣ ਸੰਵਣ ਦਾ ਮੌਕਾ ਮਿਲਣਾ ਚਾਹੀਦਾ ਕਿਉਂਕਿ ਜੇ ਕਿਸਾਨ ਮਜ਼ਦੂਰ ਨਾ ਹੋਣ ਤੁਸੀਂ ਇਸ ਦੁਨੀਆ ਦੀ ਕਾਂਖਸ਼ਾ ਨਹੀਂ ਕਰ ਸਕਦੇ ਤੁਸੀਂ ਸਭ ਕੁਝ ਖਰੀਦ ਸਕਦੇ ਹੋ ਔਰ ਭੋਜਨ ਪੈਦਾ ਕਰਕੇ ਆਪ ਹਰ ਬੰਦਾ ਖਾ ਲੈ ਸਕਦਾ ਐ ਬਹੁਤ ਤਕਲੀਫ ਵਾਲਾ ਸਮਾਂ ਮੇਰੇ ਪਿਤਾ ਜੀ ਸਰਦਾਰ ਲਾਲ ਸਿੰਘ 90 ਸਾਲ ਦੀ ਏਜ ਦੇ ਵਿੱਚ ਇਸ ਸੰਸਾਰ ਤੋਂ ਪਾਣੀ ਸੰਸਾਰ ਤੋਂ ਚਲੇ ਗਏ ਔਰ ਅੱਜ ਵਿਪਰਾਮਾ ਵਰਗੇ ਯਾਰ ਸਾਡੇ ਬਹੁਤ ਹੀ ਸਤਿਕਾਰਯੋਗ ਬਗੂ ਮਾਨ ਜੀ ਅੱਜ ਮੇਰੇ ਕੋਲੇ ਤੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਵਾਸਤੇ ਆ ਪਰਮਾਤਮਾ ਇਹਨਾਂ ਨੂੰ ਲੰਮੀ ਉਮਰ ਬਖਸ਼ੇ ਤੌਫੀਕ ਦੇਵੇ ਹੋਰ ਵੀ ਬਹੁਤ ਵੱਡਾ ਨਾਰਾਸ਼ ਹੋ ਕਰਨ ਔਰ ਮੇਰੇ ਪਿਤਾ ਜੀ ਬਹੁਤ ਸੰਘਰਸ਼ਮਈ ਜ਼ਿੰਦਗੀ ਉਹਨਾਂ ਨੇ ਸਾਰੀ ਉਮਰ ਬਤੀਤ ਕੀਤੀ ਹੈ ਕਰਮ ਨਾਲ ਜੁੜੇ ਰਹੇ ਆ ਅਸੀਂ ਛੇ ਭਰਾ ਦੋ ਭੈਣਾ ਸਾਨੂੰ ਉਹਨਾਂ ਨੇ ਪਾਲਿਆ ਔਰ ਪੜਾਇਆ ਮੈਂ ਹੁਣ ਵੀ ਪੀਐਸਟੀ ਕਰ ਰਿਹਾ ਹਾਂ ਪੋਲੀਟੀਕਲ ਸਾਇੰਸ ਦੇ ਵਿੱਚ ਔਰ ਜਦੋਂ ਬੱਚੇ ਜਿਹੜੇ ਆ ਉਹ ਲਾਇਕ ਹੋ ਜਾਣ ਮਾਪੇ ਦੇ ਸੁਪਨਿਆਂ ਨੂੰ ਸਾਕਾਰ ਕਰਨ ਜਿਵੇਂ ਬਤੌਰ ਐਮ ਐਲ ਏ ਸੇਵਾ ਕਰ ਰਹੇ ਆ ਆਮ ਕੱਚੇ ਘਰਾਂ ਚੋਂ ਉੱਠ ਕੇ ਗਰੀਬ ਮਜ਼ਦੂਰ ਦੇ ਬੱਚੇ ਇਸ ਇਸ ਮਕਾਮ ਤੇ ਪਹੁੰਚਣ ਤਾਂ ਮਾਪੇ ਲਈ ਬਹੁਤ ਵੱਡਾ ਇਹ ਖੁਸ਼ੀ ਦਾ ਮੌਕਾ ਹੁੰਦਾ ਸੋ ਉਹਨਾਂ ਨੇ ਅਖੀਲਾ ਸਮਾਂ ਦੇਖਿਆ ਪਰ ਨਾਭਾ ਦੀ ਸੰਗਤ ਦਾ ਮੈਂ ਬਹੁਤ ਹਮੇਸ਼ਾ ਹੀ ॠਣੀ ਰਹਿਵਾਂਗਾ ਕਿ ਮੇਰੇ ਪਿਤਾ ਨੂੰ ਅਖੀਲੇ ਟਾਈਮ ਦੇ ਵਿੱਚ ਜੋ ਖੁਸ਼ੀ ਦੇ ਪਲ ਦੇਖਣ ਨੂੰ ਮਿਲੇ ਉਹ ਨਾਭਾ ਦੀ ਸੰਗਤ ਨਾਭਾ ਵਿਧਾਨ ਸਭਾ ਦੇ ਸਤਿਕਾਰਯੋਗ ਸਾਰੇ ਵੋਟਰਾਂ ਨੇ ਦਿੱਤਾ ਸਮਾਂ ਹਮੇਸ਼ਾ ॠਣੀ ਰਹਿਵਾਂਗੇ